ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ। ਬ੍ਰਾਈਡਲ ਸੂਟ ਨੇ ਜੀ ਸਾਰੇ, ਜਿੱਦਾਂ ਆਨੰਦ ਕਾਰਜ ਤੇ ਹੁਣ ਅੱਜ ਕੱਲ੍ਹ ਸੂਟ ਪਾਉਂਦੇ ਆ ਜੀ, ਉਹ ਵਾਲੇ ਸੂਟ ਲੈ ਕੇ ਆਏ ਹਾਂ। ਕਲਰ ਤੁਹਾਨੂੰ ਮਰਜੈਂਟਾ, ਔਰੇਂਜ, ਰੈੱਡ ਸਾਰੇ ਕਲਰ ਦਵਾਂਗੇ ਜੀ, ਜਿਹੜੇ ਬ੍ਰਾਈਡਲ ਲੁੱਕ ਦੇ ਹੁੰਦੇ ਆ। ਤੇ ਬਾਕੀ ਤੁਹਾਨੂੰ ਪਾਰਟੀ ਵੇਅਰ ਹੈਵੀ ਸੂਟ ਦਵਾਂਗੇ। ਅੱਜ ਦੀ ਸਾਰੀ ਹੀ ਕਲੈਕਸ਼ਨ ਹੈਵੀ ਰਹੇਗੀ ਤੇ ਪ੍ਰਾਈਸ ਦੇ ਅਕੋਰਡਿੰਗ ਬਹੁਤ ਪਿਆਰੀਆਂ ਚੀਜ਼ਾਂ ਨੇ ਜੀ, ਸਾਰਾ ਹੈਵੀ ਵਰਕ ਤੇ ਦਵਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਜਿਹੜਾ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ ਸੂਟ ਪਸੰਦ ਆਇਆ, ਮੇਰਾ ਨੰਬਰ 8283828381 ਨੰਬਰ ਆ, ਉਸ ਦਾ ਸੂਟ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਪੇਮੈਂਟ ਐਡਵਾਂਸ 'ਚ ਰਹੇਗੀ ਜੀ ਤੇ ਸ਼ਿਪਿੰਗ ਚਾਰਜੇਸ ਐਕਸਟਰਾ ਰਹਿਣਗੇ। ਕਲੈਕਸ਼ਨ ਤੁਸੀਂ ਖੁਦ ਦੇਖ ਲਿਓ ਜੀ, ਬਹੁਤ ਪਿਆਰੇ ਪਿਆਰੇ ਸੂਟ ਨੇ ਸਾਰੇ। ਸ਼ੁਰੂ ਕਰਦੇ ਹਾਂ ਤੁਹਾਨੂੰ ਅੱਜ ਦੇ ਸੂਟ ਦਿਖਾਣੇ। ਜਿੰਨੀ ਵੀ ਕਲੈਕਸ਼ਨ ਰਹੇਗੀ ਸਾਰੀ ਪਿਓਰ ਤੇ ਰਹੇਗੀ ਅੱਜ ਦੀ, ਠੀਕ ਹੈ ਜੀ। ਅਗਰ ਤੁਸੀਂ ਸੂਟ ਬਣਵਾਉਂਦੇ ਹੋ ਸਿੰਗਲ ਪੀਸ ਤਾਂ ਕਾਫੀ ਮਹਿੰਗਾ ਪੈਂਦਾ। ਹੁਣ ਇਹ ਅਸੀਂ ਸੈੱਟ ਵਾਈਜ਼ ਬਣਾਏ ਨੇ ਜੀ ਸਾਰੇ ਸੂਟ, ਤਾਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਵੀ ਬਹੁਤ ਮਤਲਬ ਘੱਟ ਹੀ ਮਿਲਣਗੇ ਜੀ। ਇਹ ਟੋਟਲੀ ਹੈਂਡ ਵਰਕ ਤੇ ਰਹਿਣਗੇ ਸਾਰੇ ਸੂਟ। ਇਹ ਹੈਗਾ ਮਰਜੈਂਟਾ ਕਲਰ ਦਾ ਸੂਟ, ਠੀਕ ਹੈ ਜੀ। ਲਖਨਊ ਦੇ ਵਰਕ ਹੋਏ ਹੋਏ ਨੇ ਸਾਰੇ, ਬਹੁਤ ਪਿਆਰੇ ਪੈਚ ਲਗਾ ਕੇ ਪਿੰਕ ਕਲਰ ਦਾ, ਮਰਜੈਂਟਾ ਸ਼ੇਡ ਨੂੰ ਹੋਰ ਵੀ ਚਾਰ ਚੰਨ ਲਗਾਏ ਹੋਏ ਆ। ਤੇ ਬਾਕੀ ਹੈਗੇ ਇਹ ਪਰਲਸ ਦਾ ਕੰਮ ਕੀਤਾ ਹੋਇਆ ਇਸ ਦੇ ਉੱਪਰ, ਦਬਕੇ ਦਾ ਕੰਮ ਹੈ ਜੀ। ਤੇ ਬਾਜੂ ਤੁਹਾਨੂੰ ਇਹ ਹੈਵੀ ਚ ਮਿਲਣਗੀਆਂ, ਠੀਕ ਹੈ ਜੀ। ਹੈਵੀ ਦੇ ਵਿੱਚ ਬਾਜੂ ਆ ਤੇ ਨਾਲ ਮਿਲੇਗਾ ਤੁਹਾਨੂੰ ਇਹ ਸਲਵਾਰ ਦੇ ਉੱਪਰ ਕੰਮ। ਹੈਵੀ ਸਲਵਾਰ ਹੈ ਜੀ ਸਾਰੀ, ਠੀਕ ਹੈ। ਤੇ ਨਾਲ ਹੈਗੀ ਆ ਬਾਜੂ ਹੈਵੀ ਦੇ ਵਿੱਚ। ਸ਼ਰਟ ਦੀ ਲੁੱਕ ਤੁਸੀਂ ਦੇਖ ਹੀ ਲਈ, ਹੁਣ ਤੁਸੀਂ ਦੇਖ ਲਿਓ ਜੀ ਦੁਪੱਟੇ ਦੀ ਲੁੱਕ। ਕਰੇਪ ਦੇ ਉੱਪਰ ਸੂਟ ਬਣਿਆ ਹੋਇਆ ਸਾਰਾ ਤੇ ਦੁਪੱਟਾ ਰਹੂਗਾ ਜੀ ਚਨੌਨ ਸ਼ਿਫੋਨ ਦਾ। ਇਹ ਹੈਗਾ ਜੀ ਆਪਣਾ ਬਹੁਤ ਪਿਆਰਾ ਸੂਟ, ਠੀਕ ਹੈ ਜੀ। ਬਹੁਤ ਸੋਹਣੀ ਲੁੱਕ ਆ, ਲੰਮਾ ਚੌੜਾ ਚਨੌਨ ਸ਼ਿਫੋਨ ਦਾ ਦੁਪੱਟਾ ਹੈ। ਬਹੁਤ ਪਿਆਰੀ ਲੁੱਕ ਹੈ ਸੂਟ ਦੀ, ਹੈਵੀ ਦੁਪੱਟੇ ਦੇ ਨਾਲ ਹੈ ਜੀ। ਤੇ ਪ੍ਰਾਈਸ ਰਹੂਗਾ ਇਸ ਸੂਟ ਦਾ 14,800। ਬਹੁਤ ਹੈਵੀ ਸੂਟ ਦਾ ਪ੍ਰਾਈਸ ਹੈ ਜੀ ਇਹ 14,800। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ, ਦੂਜਾ ਵੀ ਖੋਲ ਕੇ ਦਿਖਾ ਦਿੰਦੇ ਆ, ਕਿਉਂਕਿ ਇਹ ਸੂਟ ਨੇ ਫੰਕਸ਼ਨਲ, ਤਾਂ ਤੁਹਾਨੂੰ ਕਲਰ ਦੀ ਤੇ ਜਿਹੜਾ ਉੱਪਰ ਵਰਕ ਕੀਤਾ ਹੋਇਆ ਉਹਦੀ ਲੁੱਕ ਸਮਝ ਲੱਗ ਜੇਗੀ ਜਿਹੜਾ ਸੂਟ ਖੋਲਾਂਗੇ। ਇਹ ਹੈਗਾ ਜੀ ਇਹਦਾ ਹੈਵੀ ਦੁਪੱਟਾ, ਠੀਕ ਹੈ ਜੀ। ਔਰੇਂਜ ਤੇ ਮਰਜੈਂਟਾ ਸ਼ੇਡ ਇਸ ਡਿਜ਼ਾਈਨ ਦੇ ਵਿੱਚ ਨੇ। 14,800 ਹੈਗਾ ਇਹਨਾਂ ਦੋਨਾਂ ਸੂਟਾਂ ਦਾ ਪ੍ਰਾਈਸ। ਇਹਨਾਂ ਵਿੱਚ ਵੇਟ ਹੁੰਦਾ ਜੀ, ਇਹਨਾਂ ਦੇ ਸ਼ਿਪਿੰਗ ਚਾਰਜੇਸ ਥੋੜੇ ਜਿਹੇ ਜ਼ਿਆਦਾ ਹੋਣਗੇ। ਤੇ ਨੈਕਸਟ ਦੇ ਰਹੇ ਹਾਂ ਜੀ ਰੈੱਡ ਮੈਰੂਨ ਕਲਰ, ਬਹੁਤ ਪਿਆਰਾ ਕਲਰ ਆ। ਡਿਜ਼ਾਈਨਿੰਗ ਤੁਸੀਂ ਦੇਖ ਲਿਓ ਸੂਟ ਦੀ।
ਕਰੇਪ ਤੇ ਬਣਿਆ ਹੋਇਆ, ਪਿਓਰ ਕਰੇਪ ਦੇ ਉੱਪਰ ਸੂਟ ਬਣਿਆ ਹੋਇਆ ਜੀ। ਇਹ ਹੈਗਾ ਡਿਜ਼ਾਈਨ, ਕੁਛ ਹਟ ਕੇ ਡਿਜ਼ਾਈਨ ਆ, ਅਲੱਗ ਜਿਹਾ ਡਿਜ਼ਾਈਨ ਆ। ਸ਼ਰਟ ਲੈਂਥ ਆਏਗੀ ਜੀ 40, ਘੱਟ ਤਾਂ ਜਿੰਨੀ ਮਰਜ਼ੀ ਕਰ ਲਓ ਕਿਉਂਕਿ ਨੈਕ ਨਹੀਂ ਬਣਿਆ ਹੋਇਆ ਹੈਗਾ। ਬਾਕੀ ਅੱਪਰ ਇਹਨਾਂ ਦੀ ਸਭ ਤੋਂ ਜ਼ਿਆਦਾ ਲੈਂਥ ਬਣ ਜਾਏਗੀ 45 ਤੱਕ। ਠੀਕ ਹੈ ਜੀ। ਬਾਜੂ ਫੁੱਲ ਹੈਵੀ ਦੇ ਵਿੱਚ ਨੇ। ਬਾਜੂ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਬਣਨ ਤੋਂ ਬਾਅਦ ਬਹੁਤ ਸੋਹਣੀ ਲੁੱਕ ਆਣੀ ਹੈ ਜੀ, ਇੰਨੀ ਹੈਵੀ ਬਾਜੂ ਆ ਜਾਏਗੀ ਦੇਖੋ। ਠੀਕ ਹੈ। ਇਹਦੇ ਵੀ ਤੁਹਾਨੂੰ ਪੌਂਚਿਆਂ ਤੇ ਮਿਲ ਜਾਏਗਾ ਵਰਕ। ਇਹ ਵਾਲਾ ਜੀ ਵਰਕ ਬਹੁਤ ਸੋਹਣਾ ਹੈਵੀ ਦੇ ਵਿੱਚ ਆ ਸਾਰਾ ਹੀ। ਮਤਲਬ ਪ੍ਰਾਈਸ ਦੇ ਅਕੋਰਡਿੰਗ ਇਹ ਚੀਜ਼ਾਂ ਬਹੁਤ ਜ਼ਿਆਦਾ ਸੋਹਣੀ ਹੈ। ਤੇ 14,800 ਹੀ ਹੈ ਜੀ ਸੇਮ ਇਸ ਸੂਟ ਦਾ ਵੀ ਪ੍ਰਾਈਸ। ਤੇ ਇਹ ਦੇਖੋ ਇਹਦਾ ਦੁਪੱਟਾ। ਇਹ ਹੈਗੇ ਨੇ ਆਨਲਾਈਨ, ਜਲਦੀ ਜਲਦੀ ਤੁਸੀਂ ਇਹਨਾਂ ਸੂਟਾਂ ਨੂੰ ਖਰੀਦ ਸਕਦੇ ਹੋ ਕਿਉਂਕਿ ਜਿੰਨੇ ਨੂੰ ਤੁਸੀਂ ਜੇ ਸੋਚ ਰਹੇ ਹੋ ਅਸੀਂ ਸ਼ਾਪ ਤੇ ਜਾ ਕੇ ਲਵਾਂਗੇ ਤਾਂ ਨਾਲ ਦੀ ਨਾਲ ਸਟਾਕ ਨਿਕਲ ਜਾਂਦਾ ਜੀ ਸਾਰਾ। ਦੁਪੱਟੇ ਦੀ ਲੁੱਕ ਦੇਖੋ, ਵਰਕ ਦੇਖੋ ਜਿਹੜਾ ਸਾਈਡਾਂ ਤੇ ਹੈ। ਠੀਕ ਹੈ, ਹੈਵੀ ਦੇ ਵਿੱਚ ਵਰਕ ਹੈ ਜੀ, ਸਿਰ ਤੇ ਲਿਆ ਹੋਇਆ ਦੁਪੱਟਾ ਬਹੁਤ ਪਿਆਰਾ ਲੱਗੂਗਾ। ਬਹੁਤ ਸੋਹਣਾ ਸੂਟ ਆ। ਚਨੌਨ ਸ਼ਿਫੋਨ ਦਾ ਦੁਪੱਟਾ ਹੈ, ਪਿਓਰ ਕਰੇਪ ਦਾ ਹੈਗਾ ਫੈਬਰਿਕ ਤੇ ਵਰਕ ਤੁਸੀਂ ਦੇਖ ਸਕਦੇ ਹੋ ਸਾਰਾ ਡੋਰੀ ਵਰਕ ਦੇ ਨਾਲ। ਇਹ ਸਾਰਾ ਦਬਕੇ ਦਾ ਕੰਮ ਹੈ, ਪਲੱਸ ਇਹ ਸਟੋਨ ਹੈ ਜੀ। ਤੁਸੀਂ ਇਸ ਕਲਰ ਦਾ ਸੈੱਟ ਪਾ ਸਕਦੇ ਹੋ ਗ੍ਰੀਨ ਕਲਰ ਦਾ ਨਾਲ ਮੈਚਿੰਗ, ਬਹੁਤ ਸੋਹਣਾ ਸੂਟ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਦਵਾਂਗੇ ਜੀ ਸੇਮ ਡਿਜ਼ਾਈਨ 'ਚ। ਇਹ ਰਹੂਗੇ ਮਰਜੈਂਟਾ ਦੀ ਲੁੱਕ, ਤਿੰਨ ਕਲਰ ਦਵਾਂਗੇ ਇਸ ਡਿਜ਼ਾਈਨ ਤੁਹਾਨੂੰ। ਕਿਸੇ ਨੇ ਲਾਈਟ ਕਲਰ ਵੀ ਚੁਆਇਸ ਕਰਨਾ ਹੋਵੇ ਉਹ ਵੀ ਕਰ ਸਕਦੇ ਹੋ। ਪੌਂਚਿਆਂ ਤੇ ਵੀ ਹੈਵੀ ਵਰਕ ਆ। ਇਹ ਹੈਗੀ ਆ ਜੀ ਮਰਜੈਂਟਾ ਦੀ ਲੁੱਕ। ਦੁਪੱਟਾ ਤੁਸੀਂ ਦੇਖ ਹੀ ਲਿਆ, ਬਹੁਤ ਸੋਹਣੇ ਇਦਾਂ ਹੈਵੀ ਇਹਨਾਂ ਦੇ ਦੁਪੱਟੇ। ਇਹ ਵਾਲੀ ਲੁੱਕ ਰਹੇਗੀ ਜੀ ਦੁਪੱਟਿਆਂ ਦੀ। 14,800 ਹੈਗਾ ਇਹਨਾਂ ਦਾ ਪ੍ਰਾਈਸ। ਤੇ ਇੱਕ ਦੇ ਰਹੇ ਤੁਹਾਨੂੰ ਸੇਮ ਹੀ ਡਿਜ਼ਾਈਨ ਦੇ ਵਿੱਚ ਲਾਈਟ ਕਲਰ, ਕਿਸੇ ਦੀ ਲਾਈਟ ਪਿੰਕ ਦੀ ਚੁਆਇਸ ਹੁੰਦੀ ਆ। ਇਹ ਹੈਗਾ ਬੇਬੀ ਪਿੰਕ ਕਲਰ। ਅਗਰ ਤੁਸੀਂ ਇਹ ਸੂਟ ਸਾਡੇ ਤੋਂ ਵਰਕ ਕਰਾਉਂਦੇ ਹੋ ਸਿੰਗਲ ਆਪਣੀ ਕਲਰ ਚੁਆਇਸ ਦੇ ਅਕੋਰਡਿੰਗ ਤੇ ਇਹਦਾ ਪ੍ਰਾਈਸ ਕਾਫੀ ਜ਼ਿਆਦਾ ਅਪ ਜਾਏਗਾ, ਘੱਟ ਤੋਂ ਘੱਟ 5-6 ਹਜ਼ਾਰ ਦਾ ਫਰਕ ਪਏਗਾ ਜੀ। ਤੇ ਇਹ ਤੁਹਾਨੂੰ ਅਸੀਂ ਰੈਡੀ ਦੇ ਰਹੇ ਹਾਂ ਕਿਉਂਕਿ ਮੈਂ ਸਾਰੇ ਸੈੱਟ ਵਾਈਜ਼ ਸੂਟ ਰੈਡੀ ਕਰਵਾਈ ਆ ਇਹ। ਤੇ ਪ੍ਰਾਈਸ ਹੈਗਾ 14,800 ਇਹਨਾਂ ਸੂਟਾਂ ਦਾ, ਤਿੰਨਾਂ ਦਾ ਸੇਮ ਡਿਜ਼ਾਈਨ ਦੇ ਵਿੱਚ ਜਿਹੜੇ ਸੂਟ ਨੇ, ਚਨੌਨ ਸ਼ਿਫੋਨ ਦੇ ਦੁਪੱਟੇ, ਕਰੇਪ ਦੀਆਂ ਸਲਵਾਰਾਂ ਦੇ ਨਾਲ। ਲੁੱਕ ਦੇਖੋ ਜੀ ਸੂਟ ਦੀ, ਨੈਕ ਬਹੁਤ ਸੋਹਣਾ ਬਣਿਆ ਹੋਇਆ।
ਇਹ ਸੂਟ ਦੇ ਰਹੇਗਾ ਨੈਕ ਦੇ ਉੱਪਰ ਵਰਕ, ਠੀਕ ਹੈ। ਕੋਈ ਵੀ ਪਾ ਸਕਦਾ ਜੀ ਇਸ ਸੂਟ ਨੂੰ, ਕਿਸੇ ਦੇ ਘਰ ਦਾ ਫੰਕਸ਼ਨ ਆ। ਬਾਜੂ ਤੇ ਹੈਵੀ ਕੰਮ ਇਹ ਇਦਾਂ, ਠੀਕ ਹੈ। ਤੇ ਜਿਹੜੀ ਇਹਦੀ ਸਲਵਾਰ ਆ, ਬਾਕੀ ਸ਼ਰਟ ਸਾਰੀ ਪਲੇਨ ਰਹੂਗੀ, ਸਿਰਫ ਇਹਦਾ ਨੈਕ ਤੇ ਬਾਜੂ ਤੇ ਨਾਲ ਇਹ ਰਹੇਗੀ ਜੀ ਇਹਦੀ ਸਲਵਾਰ। ਮਤਲਬ ਹੈਵੀ ਸਲਵਾਰ ਦੇ ਉੱਪਰ ਕੰਮ ਕੀਤਾ ਹੋਇਆ, ਹੈਵੀ ਦੁਪੱਟਾ ਹੈ, ਨੈਕ ਤੇ ਬਾਜੂ ਤੇ ਕੰਮ ਹੈ ਇਸ ਸੂਟ ਦੇ। ਇਹ ਹੈਗਾ ਇਹਦਾ ਦੁਪੱਟਾ, ਕਾਫੀ ਜ਼ਿਆਦਾ ਹੈਵੀ ਦੇ ਵਿੱਚ। ਦੇਖੋ ਸੂਟ ਦੀ ਲੁੱਕ, ਕਿੰਨਾ ਪਿਆਰਾ ਸੂਟ ਹੈ ਜੀ। ਵਰਕ ਸਾਰੇ ਹੈਂਡ ਵਰਕ ਤੇ ਰਹੂਗਾ, ਪਰਲਸ ਦਾ ਕੰਮ ਹੈ, ਸਿੱਪੀ ਲੱਗੀ ਹੋਈ ਹੈ, ਦਬਕੇ ਦਾ ਕੰਮ ਹੈ। ਤੇ ਇਹ ਸੂਟ ਦਾ ਪ੍ਰਾਈਸ ਅਸੀਂ ਤੁਹਾਨੂੰ ਦਿੰਨੇ ਆ 12,500 ਦਾ। ਇਹ ਤੇ ਕੰਮ ਘੱਟ ਹੋ ਗਿਆ ਥੋੜਾ ਜਿਹਾ ਘੇਰੇ ਦਾ ਤੇ ਬਾਜੂ ਦਾ, ਫਿਰ ਤਾਂ ਕਰਕੇ ਇਹਦਾ ਪ੍ਰਾਈਸ ਵੀ ਘੱਟ ਗਿਆ, ਠੀਕ ਹੈ। ਇੱਕ ਸੂਟ ਹੋਰ ਦਿੰਨੇ ਆ ਜੀ ਤੁਹਾਨੂੰ, ਬਹੁਤ ਜ਼ਿਆਦਾ ਪਿਆਰਾ ਕਲਰ ਵੀ ਤੇ ਇਹਦਾ ਡਿਜ਼ਾਈਨ ਵੀ। ਬਹੁਤ ਸੋਹਣਾ ਸੂਟ ਆ। ਇਹ ਸੂਟ ਦਾ ਗਲਾ ਨਹੀਂ ਬਣਿਆ ਹੋਇਆ, ਉੱਪਰੋਂ ਪਲੇਨ ਰਹੂਗਾ, ਪਿਓਰ ਕਰੇਪ ਦਾ ਸੂਟ ਆ, ਪਰ ਇਹਦਾ ਜਿਹੜਾ ਘੇਰਾ ਬਣਿਆ ਹੋਇਆ ਉਹ ਦੇਖਣ ਵਾਲਾ ਜੀ। ਇਹ ਹੈਗਾ ਇਹਦਾ ਘੇਰਾ, ਦੇਖੋ ਕਿੰਨਾ ਸੋਹਣਾ ਸੂਟ ਹੈ, ਠੀਕ ਹੈ। ਤੇ ਇਹ ਹੈਗੀ ਇਹਦੀ ਬਾਜੂ ਹੈਵੀ ਦੇ ਵਿੱਚ, ਤੇ ਨਾਲ ਤੁਹਾਨੂੰ ਹੈਵੀ ਮਿਲੇਗੀ ਇਸ ਦੀ ਸਲਵਾਰ। ਇੰਨਾ ਹੈਵੀ ਕੰਮ ਕੀਤਾ ਹੋਇਆ ਸਲਵਾਰ ਤੇ, ਇਸ ਤੇ ਪਰਲਸ ਦਾ ਕੰਮ ਕੀਤਾ ਹੋਇਆ ਪੀਚ ਕਲਰ ਦੇ ਉੱਪਰ, ਬਹੁਤ ਜ਼ਿਆਦਾ ਖਿੜ ਕੇ ਆ ਰਿਹਾ ਹੈ, ਬਹੁਤ ਸੋਹਣਾ, ਠੀਕ ਹੈ ਜੀ। ਬਾਜੂ ਹੈਵੀ ਨੇ, ਪੱਲਾ ਹੈਵੀ ਆ ਤੇ ਸਲਵਾਰ ਦੇ ਪੌਂਚੇ ਹੈਵੀ ਨੇ। ਚਨੌਨ ਸ਼ਿਫੋਨ ਦਾ ਦੁਪੱਟਾ ਫੁੱਲ ਹੈਵੀ। ਦੇਖੋ ਜੀ ਲੁੱਕ ਦੁਪੱਟੇ ਦੀ, ਲੰਮੇ ਚੌੜੇ ਦੁਪੱਟੇ ਰਹਿਣਗੇ, ਠੀਕ ਹੈ। ਵਰਕ ਕੁਛ ਏਦਾਂ ਰਹੇਗਾ ਜੀ, ਦੇਖੋ ਕਿੰਨਾ ਸੋਹਣਾ ਵਰਕ ਆ ਰਿਹਾ ਹੈ, ਠੀਕ ਹੈ ਜੀ। ਕਲਰ ਤੁਸੀਂ ਖੁਦ ਦੇਖ ਲਓ, ਬਹੁਤ ਸੋਹਣਾ ਪੀਚ ਜਿਹਾ ਕਲਰ ਇਹ, ਕਾਫੀ ਜ਼ਿਆਦਾ ਪਿਆਰਾ ਕਲਰ ਹੈ। ਪ੍ਰਾਈਸ ਇਹਦਾ ਵੀ ਸੇਮ ਹੈ, 14,800। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਫੰਕਸ਼ਨਲ ਸੂਟ। ਉਹ ਤਾਂ ਹੋ ਗਏ ਬ੍ਰਾਈਡਲ ਲੁੱਕ ਦੇ ਸੂਟ, ਠੀਕ ਹੈ। ਇਹ ਆ ਗਏ ਆ ਬ੍ਰਾਈਡਲ ਦੇ ਘਰਦਿਆਂ ਨੇ ਜਿਨ੍ਹਾਂ ਨੇ ਸੂਟ ਪਾਣੇ ਉਹਨਾਂ ਵਾਸਤੇ। ਹੈਵੀ ਲੁੱਕ ਦੇ ਵਿੱਚ ਸੂਟ ਨੇ। ਇਹ ਹੈਗਾ ਕਰੇਪ ਦਾ, ਬਿਲਕੁਲ ਲਾਈਟ ਪੀਚ ਕਲਰ ਹੈ ਇਹ, ਬਾਵਾ ਜਿਹਾ ਸ਼ੇਡ ਜਿਹਨੂੰ ਬੋਲ ਦਿੰਦੇ ਆ। ਬਾਜੂ ਹੈਵੀ ਨੇ, ਫਰੰਟ ਹੈਵੀ ਆ ਜੀ, ਪੈਚ ਦਾ ਕੰਮ ਕੀਤਾ ਹੋਇਆ ਇਸ ਤੇ, ਠੀਕ ਹੈ। ਬਹੁਤ ਸੋਹਣਾ ਸੂਟ ਹੈ, 5 ਮੀਟਰ ਦਾ ਆਲ ਓਵਰ ਸੂਟ ਮਿਲੂਗਾ। ਜਿਹੜੇ ਦੇਖਣ ਵਾਲੀ ਲੁੱਕ ਹੈ ਜੀ, ਉਹ ਹੈਗੀ ਇਸ ਦੇ ਦੁਪੱਟੇ ਦੀ।
ਇਹ ਵਾਲੀ ਲੁੱਕ ਹੈ ਜੀ ਇਸ ਦੇ ਦੁਪੱਟੇ ਦੀ, ਸੈਂਟਰ ਪੈਨਲ ਦੇ ਨਾਲ। ਇਹਨੂੰ ਥਾਲੀ ਵਰਕ ਬੋਲ ਦਿੰਦੇ ਆ। ਬਹੁਤ ਸੋਹਣਾ ਸੂਟ ਆ, ਦੁਪੱਟੇ ਦੀ ਲੁੱਕ ਹੀ ਬਹੁਤ ਸੋਹਣੀ ਆ। ਮਤਲਬ ਤੁਸੀਂ ਕੁਝ ਪਾਇਆ ਹੋਊਗਾ ਤਾਂ ਅਲੱਗ ਪਾਇਆ ਹੋਏਗਾ ਇਹ ਵਾਲੇ ਸੂਟ ਨੂੰ, ਕਿਉਂਕਿ ਇਹਦਾ ਦੁਪੱਟਾ ਜਦੋਂ ਆਪਾਂ ਕੈਰੀ ਕਰਦੇ ਆ ਨਾ, ਤਾਂ ਲੁੱਕ ਤਾਂ ਬਹੁਤ ਸੋਹਣੀ ਆਉਂਦੀ ਆ। ਆਪਾਂ ਫੰਕਸ਼ਨ 'ਚ ਜ਼ਿਆਦਾਤਰ ਦੁਪੱਟਾ ਇਦਾਂ ਹੀ ਕੈਰੀ ਕਰਦੇ ਹਾਂ, ਤਾਂ ਕੁਝ ਇਦਾਂ ਦੀ ਲੁੱਕ ਆਉਂਦੀ ਹੈ ਜੀ ਦੁਪੱਟੇ ਦੀ। ਬਹੁਤ ਸੋਹਣਾ ਸੂਟ ਆ ਤੇ ਪ੍ਰਾਈਸ ਰਹੂਗਾ ਇਸ ਸੂਟ ਦਾ ਠੀਕ ਹੈ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ 13,500। 13,500 ਇਸ ਸੂਟ ਦਾ ਪ੍ਰਾਈਸ ਆ। ਇਹਦੇ ਵਿੱਚ ਕਲਰ ਅਸੀਂ ਤੁਹਾਨੂੰ ਦੋ ਦਿੰਨੇ ਆ ਜੀ। ਇਹ ਹੈਗਾ ਇਹਦਾ ਸੈਕਿੰਡ ਕਲਰ, ਠੀਕ ਹੈ। ਬਾਕੀ ਤੁਸੀਂ ਸਾਰਾ ਸੂਟ ਖੁੱਲਿਆ ਹੋਇਆ ਨੀਚੇ ਵਾਲਾ ਦੇਖ ਹੀ ਲਿਆ, ਉਦਾਂ ਹੀ ਰਹੇਗਾ ਜੀ। ਦੁਪੱਟਾ ਮੈਂ ਤੁਹਾਨੂੰ ਦਿਖਾ ਦਾਂ ਕਿਉਂਕਿ ਇਹਨਾਂ ਦਾ ਮੇਨ ਹੈਗਾ ਦੁਪੱਟਾ। ਇਹ ਵਾਲੀ ਲੁੱਕ ਹੈ ਜੀ ਦੁਪੱਟੇ ਦੀ, ਦੇਖੋ ਕਿੰਨਾ ਸੋਹਣਾ ਦੁਪੱਟਾ ਹੈ, ਠੀਕ ਹੈ ਜੀ। ਇਹ ਹੈਗਾ ਇਹਦਾ ਦੁਪੱਟਾ ਤੇ ਪ੍ਰਾਈਸ ਹੈਗਾ 13,500। ਨੈਕਸਟ ਦੇ ਰਹੀ ਹਾਂ ਤੁਹਾਨੂੰ ਸ਼ਿਮਰ ਦੇ ਉੱਪਰ ਸੂਟ। ਕਲਰ ਇਦਾਂ ਪਿਆਰੇ ਲੈ ਕੇ ਆਏ ਆ ਵੀ ਪੂਰੀ ਫੈਮਿਲੀ ਹੀ ਸੂਟ ਲੈ ਲੇਗੀ। ਜਿੱਦਾਂ ਇਹ ਮਦਰਸ ਵਾਸਤੇ ਬਹੁਤ ਸੋਹਣਾ ਕਲਰ, ਵੈਸੇ ਤਾਂ ਹਰ ਇੱਕ ਏਜ ਵਾਸਤੇ ਅੱਛਾ ਹੈ, ਪਰ ਇਹਦਾ ਪ੍ਰਿੰਟ, ਸੌਰੀ, ਇਹਦਾ ਕਲਰ ਤੇ ਇਹਦਾ ਜਿਹੜਾ ਵਰਕ ਹੈ ਬਹੁਤ ਸੋਹਣਾ ਹੈ। ਰਾਇਲ ਜਿਹਾ ਵਰਕ ਹੈ ਜੀ ਇਸ ਸੂਟ ਦਾ। ਪਿਓਰ ਸ਼ਿਮਰ ਦੀ ਸ਼ਰਟ ਹੈ ਇਹਦੇ ਨਾਲ ਤੇ ਪਿਓਰ ਕਰੇਪ ਦੀ 3 ਮੀਟਰ ਦੀ ਸਲਵਾਰ ਆ। ਇਹ ਦੇਖੋ ਜੀ, ਇਹ ਸੂਟ ਦਾ ਦੁਪੱਟਾ ਲੰਮਾ ਚੌੜਾ ਕਾਰਨਰ ਹੈਵੀ ਦੇ ਨਾਲ, ਫੋਰ ਸਾਈਡ ਇਹਦੀ ਰਹੇਗੀ ਬੇਲ ਏਦਾਂ ਤੇ ਸਾਰੇ ਚ ਰਹਿਣਗੇ ਏਦਾਂ ਸਟੋਨ ਤੇ ਬੂਟੀ। ਬਹੁਤ ਸੋਹਣਾ ਸੂਟ ਹੈ ਵੀ। ਇਸ ਸੂਟ ਦਾ ਪ੍ਰਾਈਸ ਰਹੂਗਾ ਜੀ 10,500। ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਆ। ਇਹ ਹੈਗਾ ਇਹਦਾ ਸੈਕਿੰਡ ਕਲਰ। ਕਲਰ ਦੋਨੋਂ ਹੀ ਬਹੁਤ ਸੋਹਣੇ ਆ। ਇਹ ਸਲਵਾਰ ਹੈ ਜੀ ਤੇ ਇਹ ਹੈਗਾ ਇਹਦਾ ਦੁਪੱਟਾ। ਥਰਡ ਤੁਹਾਨੂੰ ਇੱਕ ਹੋਰ ਡਿਜ਼ਾਈਨ ਬਹੁਤ ਸੋਹਣਾ ਜਿਹਾ ਦਿਖਾਉਂਦੇ ਆ, ਕੁਛ ਅਲੱਗ ਬਣਿਆ ਹੋਇਆ ਇਹ ਵਾਲਾ ਸੂਟ ਵੀ। ਇਹ ਦੇਖੋ ਜੀ ਸੂਟ, ਨੈਕ ਦੇ ਉੱਪਰ ਬਹੁਤ ਪਿਆਰਾ ਵਰਕ ਆ। ਇਹਦੀ ਲੈਂਥ ਮੈਟਰ ਨਹੀਂ ਕਰਦੀ ਕਿਉਂਕਿ ਨੀਚੇ ਘੇਰਾ ਨਹੀਂ ਬਣਿਆ ਹੋਇਆ ਹੈਗਾ। ਜੇ ਨੈਕ ਤੇ ਘੇਰਾ ਦੋਨੇ ਬਣੇ ਹੋਣ, ਫਿਰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ। ਇਹਦੀ ਵੈਸੇ ਲੈਂਥ ਹੋਏਗੀ ਜੀ 44, 45 ਤੱਕ ਈਜ਼ੀਲੀ ਬਣ ਜਾਏਗੀ। ਤੁਸੀਂ ਘੱਟ ਜਿੰਨੀ ਮਰਜ਼ੀ ਕਰ ਸਕਦੇ ਹੋ ਕਿਉਂਕਿ ਨੀਚੇ ਤੋਂ ਕਟਿੰਗ ਹੋ ਜਾਏਗਾ। ਠੀਕ ਹੈ, ਕਲਰ ਵੀ ਬਹੁਤ ਸੋਹਣਾ ਹੈ। ਇਹ ਹੈਗੀ ਇਹਦੀ ਸਲਵਾਰ 3 ਮੀਟਰ ਦੀ ਤੇ ਇਹਦੇ ਨਾਲ ਅਸੀਂ ਦੁਪੱਟਾ ਕਰਵਾਇਆ ਮਲਟੀ ਦੇ ਵਿੱਚ। ਦੁਪੱਟੇ ਦੀ ਲੁੱਕ ਦੇਖਿਓ, ਐਦਾਂ ਕੁਛ ਲੁੱਕ ਹੈ ਜੀ ਦੁਪੱਟੇ ਦੀ। ਮਲਟੀ ਜਿਹੇ ਟੋਨ ਦੇ ਉੱਪਰ ਆਏਗਾ ਤੇ ਦੁਪੱਟਾ ਲਾਇਆ ਇਹ ਸ਼ਿਮਰ ਬਰੋਕੇਟ ਦਾ। ਦੋਨੋਂ ਸਾਈਡ ਦੇ ਕਾਰਨਰ ਐਦਾਂ ਹੈਵੀ ਰਹਿਣਗੇ ਤੇ ਬਾਕੀ ਸਾਰੇ ਤੇ ਬਹੁਤ ਯੂਨੀਕ ਜਿਹਾ ਵਰਕ ਕੀਤਾ ਹੋਇਆ। ਪ੍ਰਾਈਸ ਹੈਗਾ ਜੀ 13,500। ਇਹਨਾਂ ਦੇ ਪ੍ਰਾਈਸ ਫਿਨਿਸ਼ਿੰਗ ਸੂਟ ਦੀ ਉਸ ਤੇ ਡਿਪੈਂਡ ਕਰਦਾ। ਬਹੁਤ ਪਿਆਰੀ ਫਿਨਿਸ਼ਿੰਗ, ਬਹੁਤ ਸੋਹਣੀ ਹੈ ਜੀ ਸਾਡੇ ਕਾਰੀਗਰਾਂ ਦੀ। ਜਿਨ੍ਹਾਂ ਨੂੰ ਅਸੀਂ ਕੋਈ ਲਾਈਟ ਵੇਟ ਸੂਟ ਵੀ ਕਢਵਾ ਕੇ ਦਿੰਦੇ ਆ, ਉਹ ਵੀ ਕਹਿੰਦੇ ਆ ਵੀ ਵਾਕਈ ਫਿਨਿਸ਼ਿੰਗ ਤਾਂ ਬਹੁਤ ਜ਼ਿਆਦਾ ਹੈਗੀ ਆ। ਪ੍ਰਾਈਸ ਫਿਰ ਕਾਰੀਗਰਾਂ ਦੀ ਮਿਹਨਤ ਬਹੁਤ ਹੁੰਦੀ ਆ ਇਹਨਾਂ ਸੂਟਾਂ ਦੇ, ਤਾਂ ਫਿਰ ਵੀ ਤੁਹਾਨੂੰ ਮਤਲਬ ਅਦਰ ਬੁਟੀਕ ਤੋਂ ਵਧੀਆ ਹੀ, ਘੱਟ ਹੀ ਪ੍ਰਾਈਸ ਮਿਲਣਗੇ ਸਾਰੇ। ਇਹ ਹੈਗਾ ਇਹਦਾ ਜ਼ਿਗਜ਼ੈਗ ਵਾਲਾ ਸ਼ਿਮਰ ਦਾ ਦੁਪੱਟਾ, ਕੁਝ ਅਲੱਗ ਲੁੱਕ ਦੇ ਰਹੇ ਆ। ਠੀਕ ਹੈ, ਜ਼ਿਗਜ਼ੈਗ ਪ੍ਰਿੰਟ ਦੇ ਉੱਪਰ ਹੈ ਜੀ ਇਹ ਸ਼ਿਮਰ ਤੇ ਵਰਕ ਦੇਖੋ, ਜਿੱਦਾਂ ਪਹਿਲਾਂ ਸੀਗਾ ਸੇਮ ਉੱਦਾਂ ਹੀ ਆ, ਸਿਰਫ ਦੁਪੱਟਿਆਂ ਦਾ ਫਰਕ ਆ ਗਿਆ। ਪ੍ਰਾਈਸ ਸੇਮ ਹੈ ਜੀ ਨੀਚੇ ਵਾਲੇ ਸੂਟ ਨਾਲ ਦਾ 13,500। ਤੇ ਇੱਕ ਦੇ ਰਹੇ ਹਾਂ ਤੁਹਾਨੂੰ ਬਹੁਤ ਸੋਹਣਾ ਸੂਟ ਕਟਦਾਣੇ ਦੇ ਉੱਪਰ। ਸੂਟ ਦੀ ਲੁੱਕ ਬਹੁਤ ਸੋਹਣੀ ਆ, ਚਮ ਚਮ ਕਰਨੇ ਵਾਲਾ ਸੂਟ ਹੈ, ਬਹੁਤ ਸੋਹਣਾ। ਟੋਟਲੀ ਦਬਕੇ ਤੇ ਕਟਦਾਣੇ ਦੇ ਉੱਪਰ ਸੂਟ ਬਣਿਆ ਹੋਇਆ, ਹੈਵੀ ਬਾਜੂ ਨੇ ਇਸ ਦੀਆਂ। ਔਰਗੈਂਜ਼ਾ ਦੀ ਪਿਓਰ ਦੀ ਸ਼ਰਟ ਆ ਤੇ ਨਾਲ ਹੈਗੀ ਹੈ ਜੀ ਕਰੇਪ ਦੀ 3 ਮੀਟਰ ਦੀ ਸਲਵਾਰ। ਕਲਰ ਸ਼ੇਡ ਵੀ ਬਹੁਤ ਸੋਹਣਾ ਹੈ ਤੇ ਦੇਖਣ ਵਾਲਾ ਹੈਗਾ ਇਹਦਾ ਦੁਪੱਟਾ। ਇਹ ਹੈਗਾ ਇਹਦਾ ਦੁਪੱਟਾ, ਲੁੱਕ ਦੇਖੋ ਦੁਪੱਟੇ, ਪਿਓਰ ਔਰਗੈਂਜ਼ਾ, ਇਹ ਸੌਫਟ ਔਰਗੈਂਜ਼ਾ, ਜਿੱਥੇ ਖੜਾ ਦੋਗੇ ਬਸ ਉੱਥੇ ਖੜ ਜਾਏਗਾ। ਇਹਦੇ ਕਾਰਨਰ ਕਾਫੀ ਹੈਵੀ ਦੇ ਵਿੱਚ ਰਹਿਣਗੇ ਦੁਪੱਟੇ ਦੇ, ਕਾਫੀ ਦੂਰ ਤੱਕ ਹੈਵੀ ਆ। ਤੇ ਇਹ ਹੈਗਾ ਫੋਰ ਸਾਈਡ ਦਾ ਵਰਕ, ਫਿਨਿਸ਼ਿੰਗ ਦੇਖੋ ਦੁਪੱਟੇ ਦੀ। ਠੀਕ ਹੈ ਜੀ, ਪ੍ਰਾਈਸ ਰਹੇਗਾ ਇਸ ਸੂਟ ਦਾ 16,500। ਕੁਛ ਅਲੱਗ ਹੈ ਜੀ ਬਿਲਕੁਲ। ਨੈਕਸਟ ਦੇ ਰਹੇ ਹਾਂ ਸ਼ਿਮਰ ਦੇ ਉੱਪਰ। ਇਹ ਹੈਗਾ ਸ਼ਿਮਰ ਦਾ ਸੂਟ।
ਡਿਜ਼ਾਈਨਿੰਗ ਤੇ ਵਰਕ ਦੀ ਫਿਨਿਸ਼ਿੰਗ ਦੋਨੋਂ ਬਹੁਤ ਜ਼ਿਆਦਾ ਮੈਟਰ ਕਰਦੀਆਂ। ਦੇਖੋ ਕਿੰਨਾ ਸੋਹਣਾ ਸੋਹਣਾ ਡਿਜ਼ਾਈਨ ਆ। ਇਸ ਸੂਟ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਬਾਜੂ ਤੇ ਵੀ ਹੈਵੀ ਕੰਮ ਮਿਲੇਗਾ, ਉੱਪਰ ਸ਼ੋਲਡਰ ਤੱਕ ਕੰਮ ਆਏਗਾ ਜੀ। ਇਹ ਉੱਪਰ ਆਪਣੇ ਮੋਢੇ ਤੇ ਆਏਗਾ ਇਹ ਵਾਲਾ ਵਰਕ, ਠੀਕ ਹੈ। ਇਹਦੀ ਬਾਜੂ ਤਿਆਰ ਹੋਏਗੀ ਤਕਰੀਬਨ 17 ਤੋਂ ਲੈ ਕੇ 19 ਇੰਚ ਤੱਕ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਜਿੰਨਾ ਮਰਜ਼ੀ ਇਹਨੂੰ ਸ਼ਾਰਟ ਕਰਵਾ ਸਕਦੇ ਹੋ। ਕਰੇਪ ਦੀ ਸਲਵਾਰ ਇਹਦੇ ਨਾਲ 3 ਮੀਟਰ ਦੇ। 13,500 ਇਸ ਸੂਟ ਦਾ ਪ੍ਰਾਈਸ ਆ। ਤੇ ਕਲਰ ਤੁਹਾਨੂੰ ਕਲਰਫੁਲ ਇਹਦੇ ਨਾਲ ਮਿਲ ਜਾਏਗਾ ਦੁਪੱਟਾ ਇੱਦਾਂ ਮਲਟੀ ਲੁੱਕ ਦੇ ਵਿੱਚ। 4D ਦੁਪੱਟਾ ਬਹੁਤ ਸੋਹਣਾ। ਸਾਰੇ ਦੁਪੱਟੇ 'ਚ ਵੇਲਾਂ ਰਹਿਣਗੀਆਂ ਤੇ ਉਲਝਣ ਵਾਲੀ ਲੱਗੀ ਹੋਈ ਆ ਜੀ ਲੇਸ। 13,500 ਹੈਗਾ ਪ੍ਰਾਈਸ। ਕਲਰ ਦੇਖ ਲਓ, ਇਹ ਹੈਗਾ ਇਹਦਾ ਸੈਕਿੰਡ ਕਲਰ। ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟੇ ਬਹੁਤ ਸੋਹਣੇ ਆ, ਕਲਰ ਲਾਈਟ ਡਾਰਕ ਜੀ ਸਾਰੇ ਨੇ ਦੁਪੱਟਿਆਂ ਦੇ ਵਿੱਚ। 13,500 ਇਸ ਸੂਟ ਦਾ ਪ੍ਰਾਈਸ ਆ। ਸ਼ਿਪਿੰਗ ਸਾਰੇ ਸੂਟਾਂ ਦੀ ਅਲੱਗ ਤੋਂ ਰਹੇਗੀ ਜੀ। ਇਹ ਹੈਗਾ ਜਰਕਨ ਵਾਲਾ ਸੂਟ, ਇਹ ਲਾਸਟ ਹੀ ਰਹਿ ਗਿਆ ਸਾਡੇ ਕੋਲ। ਇਹ ਵੈਸੇ ਸੇਲ ਹੋ ਗਿਆ ਸੀਗਾ ਸੂਟ ਤੇ ਇਹਦੀ ਬੁਕਿੰਗ ਕੈਂਸਲ ਹੋ ਗਈ ਸੀ ਸੂਟ ਦੀ। ਇਹ ਅਸੀਂ ਡਿਸਕਾਊਂਟ ਤੇ ਕੱਢਿਆ ਹੋਇਆ ਪੀਸ ਆ। ਟੋਟਲੀ ਜਰਕਨ ਤੇ ਬਣਿਆ ਹੋਇਆ ਪੀਸ ਹੈ ਇਹ ਸਾਰੇ। ਪਰਲਸ ਦੇ ਉੱਪਰ ਬਹੁਤ ਪਿਆਰਾ ਜਰਕਨ ਕੀਤਾ ਹੋਇਆ ਜੀ, ਸਾਰੇ ਕਟਦਾਣੇ ਦੇ ਨਾਲ ਆ, ਥ੍ਰੈਡ ਵਰਕ ਆ। ਬਾਜੂ ਵੀ ਹੈਵੀ ਨੇ ਤੇ ਦੇਖਣ ਵਾਲਾ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਇਦਾਂ ਫੋਰ ਸਾਈਡ ਦੇ ਨਾਲ। ਪ੍ਰਾਈਸ ਹੈਗਾ 8000 ਇਸ ਸੂਟ ਦਾ, 8000 ਦਾ ਸੂਟ ਹੈ ਜੀ। ਇਹ ਸੀਗਾ 12,000 ਦਾ ਸੂਟ, ਇਹ ਡਿਸਕਾਊਂਟ ਤੇ ਕੱਢਿਆ ਹੋਇਆ ਪੀਸ ਆ। ਇਹਦਾ ਵਰਕ ਹੈ ਜਿਹੜਾ, ਜਦੋਂ ਤੁਸੀਂ ਇਹਨੂੰ ਮਤਲਬ ਤੁਹਾਡੇ ਪਾਸ ਜਾਏਗਾ ਸੂਟ, ਉਸ ਟਾਈਮ ਫੀਲ ਕਰੋਗੇ, ਬਹੁਤ ਸੋਹਣਾ ਵਰਕ ਆ। ਤੇ ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਤੁਸੀਂ ਖੁਦ ਦੱਸ ਦਿਓ ਕਮੈਂਟ ਕਰਕੇ ਵੀ ਕਿੱਦਾਂ ਲੱਗਿਆ, ਕਿਉਂਕਿ ਇਹਨਾਂ ਦੇ ਜਿਹੜੇ ਵਰਕ ਨੇ, ਕਲਰ ਨੇ, ਮੈਨੂੰ ਤਾਂ ਪਰਸਨਲੀ ਬਹੁਤ ਜ਼ਿਆਦਾ ਪਸੰਦ ਆ। ਤੇ ਬਾਕੀ ਜੋ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.